ਜੀ, ਸਾਰਾ ਖਰੜ ਹਲਕਾ ਵਾਸੀਆਂ ਨੂੰ ਅਸੀਂ ਸੁਨੇਹਾ ਦਿੰਦੇ ਆ ਵੀ ਪੈਨਿਕ ਨਾ ਹੋ। ਸਾਰੀ ਜਿਹੜੀ ਸਿਚੁਏਸ਼ਨ ਉਹਨੂੰ ਕੰਟਰੋਲ ਕਰਨ ਲੱਗੇ ਹੋਏ ਆ, ਪੂਰਾ ਪ੍ਰਸ਼ਾਸਨ ਲੱਗਿਆ ਹੋਇਆ ਤੇ ਵੱਖੋ ਵੱਖ ਜਿਹੜੀਆਂ ਟੀਮਾਂ ਨੇ ਐਨਡੀਆਰਐਫ ਦੀਆਂ, ਹੋਰ ਸਾਰੇ ਪੁਖਤਾ ਇੰਤਜ਼ਾਮ ਕਰ ਰਹੇ ਆ। ਹੁਣ ਕੁਦਰਤ ਹੈ ਜਿਹੜੀ, ਉਹ ਮੀਂਹ ਲਗਾਤਾਰ ਪੈ ਰਿਹਾ, ਸੋ ਉਹਦੀ ਮਾਰ ਝੱਲਣੀ ਪੈ ਰਹੀ ਹੈ, ਪਰ ਅਸੀਂ ਗਰਾਊਂਡ ਉੱਤੇ ਆ, ਸਾਰੀ ਸਿਚੁਏਸ਼ਨ ਹੈ ਜਿਹੜੀ ਉਹਨੂੰ ਦੇਖ ਰਹੇ ਆ ਤੇ ਘਬਰਾਇਓ ਨਾ, ਹਰ ਸਿਚੁਏਸ਼ਨ ਨੂੰ ਨਜਿੱਠਣ ਲਈ ਆਪਾਂ ਤਿਆਰ ਆ। ਤੇ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਐਮਰਜੈਂਸੀ, ਜਿਹੜੇ ਨੰਬਰ ਨੇ ਉਹ ਖਰੜ ਵਾਸਤੇ ਜਾਰੀ ਕੀਤੇ ਨੇ। ਜਿੱਥੇ ਜਿੱਥੇ ਸਾਨੂੰ ਲੱਗਦਾ ਸੁਨੇਹਾ ਲਾਓ, ਹਰ ਥਾਂ ਉੱਤੇ ਜਿਹੜੀਆਂ ਅਸੀਂ ਆਪਣੀਆਂ ਟੀਮਾਂ ਨੇ ਉਹ ਤਾਇਨਾਤ ਕਰ ਦਿੱਤੀਆਂ ਨੇ। ਲਈ ਹੈ, ਠੀਕ ਹੈ, ਤੁਹਾਨੂੰ ਵਾਰੀ-ਵਾਰੀ ਸਾਰਿਆਂ ਨੂੰ ਘਰੇ ਛੱਡ ਆਉਣਗੇ ਤੇ ਪੈਨਿਕ ਨਹੀਂ ਹੋਣਾ। ਖਾ ਪੀ ਲਿਆ ਸੀ ਕੁਛ? ਬਹੁਤ ਬਹਾਦਰ ਬੱਚੇ ਆ ਸਾਰੇ। ਨਾਲ ਹੋ ਜਾਣਗੇ, ਪ੍ਰਸ਼ਾਸਨ ਅਧਿਕਾਰੀ ਹੋ ਜਾਣਗੇ, ਪੁਲਿਸ ਮੁਲਾਜ਼ਮ ਹੋ ਜਾਣਗੇ ਪ੍ਰੋਪਰ, ਉਹਨਾਂ ਦੇ ਪੇਰੈਂਟਸ ਨੂੰ ਹੀ ਬੱਚੇ ਹੈਂਡਓਵਰ ਕਰਨਗੇ, ਫਿਰ ਆਪਾਂ ਲੈ ਕੇ ਜਾਵਾਂਗੇ। ਕੋਈ ਫਿਕਰ ਨਹੀਂ ਕਰਨੀ, ਠੀਕ ਹੈ? ਕਿੱਥੋਂ ਕਿੱਥੋਂ ਸਾਰੇ ਜਣੇ? ਹਾਂਜੀ, ਕੋਈ ਮੁਸ਼ਕਿਲ ਆ ਰਹੀ ਹੈ ਇੱਥੇ? ਖਰੜ ਤੋਂ ਕਿੰਨੇ ਬੱਚੇ? ਸਾਰਿਆਂ ਨੂੰ ਛੱਡ ਕੇ ਆਉਣੇ ਆ, ਕੋਈ ਫਿਕਰ ਨਹੀਂ ਕਰਨੀ ਕਿਸੇ ਨੇ ਕਿਸੇ ਤਰ੍ਹਾਂ ਦੀ। ਕੀ ਹਾਲ ਹੈ ਜੀ? ਹੋਰ ਠੀਕ ਠਾਕ ਹੋ ਸਾਰੇ? ਜੀ, ਸਾਰਾ ਖਰੜ ਹਲਕਾ ਵਾਸੀਆਂ ਨੂੰ ਅਸੀਂ ਸੁਨੇਹਾ ਦਿੰਦੇ ਆ ਵੀ ਪੈਨਿਕ ਨਾ ਹੋ। ਸਾਰੀ ਜਿਹੜੀ ਸਿਚੁਏਸ਼ਨ ਉਹਨੂੰ ਕੰਟਰੋਲ ਕਰਨ ਲੱਗੇ ਹੋਏ ਆ, ਪੂਰਾ ਪ੍ਰਸ਼ਾਸਨ ਲੱਗਿਆ ਹੋਇਆ ਤੇ ਵੱਖੋ ਵੱਖ ਜਿਹੜੀਆਂ ਟੀਮਾਂ ਨੇ ਐਨਡੀਆਰਐਫ ਦੀਆਂ, ਹੋਰ ਸਾਰੇ ਪੁਖਤਾ ਇੰਤਜ਼ਾਮ ਕਰ ਰਹੇ ਆ। ਹੁਣ ਕੁਦਰਤ ਹੈ ਜਿਹੜੀ, ਉਹ ਮੀਂਹ ਲਗਾਤਾਰ ਪੈ ਰਿਹਾ, ਸੋ ਉਹਦੀ ਮਾਰ ਝੱਲਣੀ ਪੈ ਰਹੀ ਹੈ, ਪਰ ਅਸੀਂ ਗਰਾਊਂਡ ਉੱਤੇ ਆ, ਸਾਰੀ ਸਿਚੁਏਸ਼ਨ ਹੈ ਜਿਹੜੀ ਉਹਨੂੰ ਦੇਖ ਰਹੇ ਆ ਤੇ ਘਬਰਾਇਓ ਨਾ, ਹਰ ਸਿਚੁਏਸ਼ਨ ਨੂੰ ਨਜਿੱਠਣ ਲਈ ਆਪਾਂ ਤਿਆਰ ਆ। ਤੇ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਐਮਰਜੈਂਸੀ, ਜਿਹੜੇ ਨੰਬਰ ਨੇ ਉਹ ਖਰੜ ਵਾਸਤੇ ਜਾਰੀ ਕੀਤੇ ਨੇ। ਜਿੱਥੇ ਜਿੱਥੇ ਸਾਨੂੰ ਲੱਗਦਾ ਸੁਨੇਹਾ ਲਾਓ, ਹਰ ਥਾਂ ਉੱਤੇ ਜਿਹੜੀਆਂ ਅਸੀਂ ਆਪਣੀਆਂ ਟੀਮਾਂ ਨੇ ਉਹ ਤਾਇਨਾਤ ਕਰ ਦਿੱਤੀਆਂ ਨੇ। ਲਈ ਹੈ, ਠੀਕ ਹੈ, ਤੁਹਾਨੂੰ ਵਾਰੀ-ਵਾਰੀ ਸਾਰਿਆਂ ਨੂੰ ਘਰੇ ਛੱਡ ਆਉਣਗੇ ਤੇ ਪੈਨਿਕ ਨਹੀਂ ਹੋਣਾ। ਖਾ ਪੀ ਲਿਆ ਸੀ ਕੁਛ? ਬਹੁਤ ਬਹਾਦਰ ਬੱਚੇ ਆ ਸਾਰੇ।
ਪ੍ਰਸ਼ਾਸਨ ਅਧਿਕਾਰੀ ਹੋ ਜਾਣਗੇ, ਮੁਲਾਜ਼ਮ ਹੋ ਜਾਣਗੇ ਪ੍ਰੋਪਰ, ਉਹਨਾਂ ਦੇ ਪੇਰੈਂਟਸ ਨੂੰ ਹੀ ਬੱਚੇ ਹੈਂਡਓਵਰ ਕਰਨਗੇ, ਫਿਰ ਆਪਾਂ ਲੈ ਕੇ ਜਾਵਾਂਗੇ। ਕੋਈ ਫਿਕਰ ਨਹੀਂ ਕਰਨੀ, ਠੀਕ ਹੈ? ਕਿੱਥੋਂ ਕਿੱਥੋਂ ਸਾਰੇ ਜਣੇ? ਹਾਂਜੀ, ਕੋਈ ਮੁਸ਼ਕਿਲ ਆ ਰਹੀ ਹੈ ਇੱਥੇ? ਖਰੜ ਤੋਂ ਕਿੰਨੇ ਬੱਚੇ? ਖਰੜ ਤੋਂ। ਸਾਰਿਆਂ ਨੂੰ ਛੱਡ ਕੇ ਆਉਨੇ ਆ, ਕੋਈ ਫਿਕਰ ਨਹੀਂ ਕਰਨੀ ਕਿਸੇ ਨੇ ਕਿਸੇ ਤਰ੍ਹਾਂ ਦੀ। ਕੀ ਹਾਲ ਹੈ ਜੀ? ਹੋਰ ਠੀਕ ਠਾਕ ਹੋ ਸਾਰੇ?